ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅਮਰੀਕਾ ਵਿੱਚ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਪੂਰੇ ਪੰਜਾਬ ਭਰ ਦੇ ਔਰ ਪੂਰੇ ਭਾਰਤ ਦੇ ਲੋਕਾਂ ਦੇ ਲਈ। ਯਾਨੀ ਪੰਜਾਬ ਦੇ ਵਿੱਚੋਂ ਤਾਂ ਬਹੁਤ ਸਾਰੇ ਲੋਕ ਯਾਨੀ ਅਮਰੀਕਾ ਦੇ ਵਿੱਚ ਜਾ ਰਹੇ ਸੀ, ਜਿਨ੍ਹਾਂ ਨੂੰ ਡੀਪੋਰਟ ਕਰ ਰਿਹਾ ਸੀ ਅਮਰੀਕਾ, ਬਾਰ-ਬਾਰ ਜਹਾਜ਼ ਭੇਜ ਰਿਹਾ ਸੀ। ਤਾਂ ਹੁਣ ਅਮਰੀਕਾ ਦੇ ਇੱਕ ਜੱਜ ਨੇ, ਲੋਕਲ ਜੱਜ ਨੇ ਇੱਕ ਐਸਾ ਫੈਸਲਾ ਲੈ ਲਿਆ ਕਿ ਪੂਰੀ ਟਰੰਪ ਸਰਕਾਰ ਦੇ ਪੂਰੇ ਆਰਡਰਾਂ ਤੇ, ਯਾਨੀ ਹਰ ਇੱਕ ਆਰਡਰ ਤੇ ਬੈਨ ਲਾ ਦਿੱਤਾ, ਯਾਨੀ ਪੂਰੀ ਤਰ੍ਹਾਂ ਇੱਕ ਰੋਕ ਲਾ ਦਿੱਤੀ ਹੈ। ਅਮਰੀਕਾ ਦੇ ਵਿੱਚੋਂ ਇੱਕ ਪੱਤਰਕਾਰ ਆ, ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ, ਕਿਉਂਕਿ ਅਮਰੀਕਾ ਦੀ ਜਿਹੜਾ ਮੀਡੀਆ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ। ਇੱਕ ਪੰਜਾਬੀ ਪੱਤਰਕਾਰ ਆ ਜਿਹਦੇ ਨਾਲ ਅਹ, ਯਾਨੀ ਪੂਰਾ ਪ੍ਰੂਫ ਕਰ ਦਿੱਤਾ ਉਹਨਾਂ ਨੇ ਕਿ ਅਮਰੀਕਾ ਦੇ ਵਿੱਚੋਂ ਜਿਹੜੇ ਡੋਨਲਡ ਟਰੰਪ ਬਾਰ-ਬਾਰ ਯਾਨੀ ਡੀਪੋਰਟ ਹੋ ਰਹੇ ਸੀ ਪੰਜਾਬ ਦੇ ਲੋਕ ਜਾਂ ਅਲੱਗ-ਅਲੱਗ ਵੱਖ-ਵੱਖ ਸਟੇਟਾਂ ਦੇ, ਤਾਂ ਪੂਰੇ ਭਾਰਤ ਦੇ ਵਿੱਚ ਇੱਕੋ ਹੀ ਹੜ੍ਹ ਆਇਆ ਹੋਇਆ ਕਿ ਅਮਰੀਕਾ ਨੇ ਜੀ ਜਹਾਜ਼ ਭੇਜ ਦਿੱਤੇ ਨੇ, ਡੀਪੋਰਟ ਕਰ ਦਿੱਤੇ ਨੇ ਔਰ ਹੁਣ ਅਮਰੀਕਾ ਕਿਸੇ ਵੀ ਬੰਦੇ ਨੂੰ ਡੀਪੋਰਟ ਨਹੀਂ ਕਰ ਪਾਊਗਾ। ਕਿਉਂ? ਕਿਉਂਕਿ ਜਿਹੜਾ ਫੈਸਲਾ ਉਹ ਦਰਅਸਲ ਫੈਸਲਾ ਹੀ ਐਸਾ ਲਿਆ ਕਿ ਤੁਸੀਂ ਬਿਨਾਂ ਵੈਰੀਫਾਈ ਕੀਤੇ ਹਰ ਕਿਸੇ ਨੂੰ ਯਾਨੀ ਧੜਾ ਧੜ ਧੜਾ ਧੜ ਤੁਸੀਂ ਵਾਪਸ ਕਰ ਰਹੇ ਹੋ, ਚਾਹੇ ਉਹ ਕਿਸੇ ਵੀ ਕੰਟਰੀ ਦਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਖੁਲਾਸਾ ਕਰਨ ਜਾ ਰਿਹਾ। ਪੂਰੇ ਪੰਜਾਬ ਦੇ ਲੋਕਾਂ ਨੂੰ ਕਹੀ ਜਾ ਰਹੀ ਹੈ ਕਿ ਬਹੁਤ ਵੱਡੀ ਖੁਸ਼ਖਬਰੀ ਆ, ਭਾਰਤ ਭਰ ਦੇ ਲੋਕਾਂ ਨੂੰ ਵੀ ਹੋ ਸਕਦੀ ਹੈ, ਕਿਉਂਕਿ ਸਾਡੇ ਪੂਰੇ ਹੀ ਭਾਰਤ ਦੇ ਵਿੱਚੋਂ ਅਮਰੀਕਾ ਜਾ ਕੇ ਵਸੇ ਹੋਏ ਲੋਕਾਂ ਨੂੰ ਬਾਰ-ਬਾਰ ਟਰੰਪ ਸਰਕਾਰ ਦੇ ਬਹੁਤ ਵੱਡੇ ਝਟਕੇ ਲੱਗਦੇ ਜਾ ਰਹੇ ਸੀ। ਪਰ ਹੁਣ ਟਰੰਪ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ, ਲੋਕਲ ਜੱਜ ਦਾ ਜਿਹੜਾ ਫੈਸਲਾ, ਉਹਨਾਂ ਨੇ ਟਰੰਪ ਦੇ ਹਰ ਇੱਕ ਆਰਡਰ ਤੇ ਬੈਨ ਲਾ ਦਿੱਤਾ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਸਾਡੇ ਨਾਲ ਨੇ ਮਿਸਟਰ ਦਲਜੀਤ ਸਿੰਘ ਜੀ, ਜੋ ਸਾਨੂੰ ਹਰੇਕ ਅਪਡੇਟ ਦਿੰਦੇ ਰਹੇ ਆ ਆਉਣ ਵਾਲੇ ਤੇ ਪਿਛਲੇ ਸਮਿਆਂ ਦੀ ਯੂ ਐਸ ਏ ਤੋਂ। ਸਭ ਤੋਂ ਵੱਡੀ ਖਬਰ ਇਹ ਆ ਕਿ ਹੁਣ ਇਹ ਯੂ ਐਸ ਏ ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗਾ ਆ, ਟਰੰਪ ਸਰਕਾਰ ਨੂੰ ਝਟਕਾ ਲੱਗਾ ਆ।
ਹਾਂਜੀ
ਇਹ ਖੁਸ਼ਖਬਰੀ ਸਾਨੂੰ ਸੁਣਾਉਣਗੇ ਮਿਸਟਰ ਦਲਜੀਤ ਸਿੰਘ ਜੀ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਰਮਵੀਰ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ?
ਮੈਂ ਕਿਹਾ ਜੀ ਅੱਜ ਤਾਂ ਦਿਲ ਬਾਗੋ ਬਾਗ ਹੋ ਗਿਆ, ਖੁਸ਼ੀ ਦੀ ਲਹਿਰ ਪੂਰੀ ਆਏਗੀ ਜੇ ਤੁਸੀਂ ਦੱਸਿਆ ਕਿ ਮੈਨੂੰ ਕਿ ਇਦਾਂ ਹੋ ਗਈ ਹੈ ਜੀ। ਦੱਸੋ ਸਾਡੇ ਦਰਸ਼ਕਾਂ ਨੂੰ, ਦੱਸੋ ਕਿਹੜੇ ਬੰਦੇ ਹੁਣ ਨਹੀਂ ਡਿਪੋਰਟ ਕੀਤੇ ਜਾਣਗੇ?
ਜੀ ਜੀ
ਬਹੁਤ ਵੱਡੀ ਖੁਸ਼ਖਬਰੀ ਹੈ
ਕਰਮਵੀਰ ਜੀ, ਗੱਲ ਇਸ ਤਰ੍ਹਾਂ ਹੈ ਜੀ ਕਿ ਇਹਦੇ ਵਿੱਚ ਅਹ, ਜੇਕਰ ਇਹ ਹੁਣ ਕਿਉਂਕਿ ਤੁਹਾਨੂੰ ਪਤਾ ਹੈ ਕੇਸ ਲੱਗੇ ਹੋਏ ਸੀਗੇ ਸਾਰਾ ਕੁਝ ਹੈ ਨਾ, ਤੇ ਇਹਦੇ ਵਿੱਚ ਇਹ ਜਿਹੜਾ ਦੱਸਿਆ ਗਿਆ ਆ ਕਿ ਜਿਹੜੇ ਵੀ ਬੰਦੇ ਦੋ ਹਜ਼ਾਰ ਵੀਹ ਤੋਂ ਬਾਅਦ ਆਏ ਆ ਨਾ, ਤੇ ਉਹ ਜਿੰਨੇ ਵੀ ਆਏ ਆ ਉਹਨਾਂ ਨੂੰ ਸਿੱਧਾ ਡਿਪੋਰਟ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਕਿ ਇਹ ਕਲੀਅਰ ਨਹੀਂ ਹੁੰਦਾ ਕਿ ਉਹ ਕਿਸੇ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਆ।
ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਜਦੋਂ ਤੱਕ ਮਤਲਬ ਉਹਨਾਂ ਦੇ ਡਾਕੂਮੈਂਟਸ ਜਿਹੜੇ ਆ ਉਹ ਬਿਲਕੁਲ ਗਲਤ ਨਹੀਂ ਸਾਬਤ ਹੁੰਦੇ, ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੇ।
ਮਤਲਬ ਹੁਣ ਅਮਰੀਕਾ ਦੇ ਵਿੱਚੋਂ ਫੜ ਕੇ ਨਹੀਂ ਇਹ ਕਾਨੂੰਨ ਪਾਸ ਹੋਇਆ ਜਾਂ ਕਿਸੇ ਜੱਜ ਦੀ ਕੋਈ ਅਥਾਰਟੀ ਆ ਜੀ ਇਹ?
ਕਿਉਂਕਿ ਹੁਣ ਤੱਕ ਇਹ ਦੇਖੋ ਜੀ, ਜੱਜ ਦਾ ਫੈਸਲਾ ਆ ਜੀ, ਲੋਕਲ ਜੱਜ ਉਹਨਾਂ ਦਾ ਫੈਸਲਾ ਹੈ ਜੀ ਕਿ ਇਹ ਚਾਹੇ ਕੋਈ ਵਰਕ ਪਰਮਿਟ ਵਾਲਾ ਹੋਵੇ, ਚਾਹੇ ਕੋਈ ਸਟੱਡੀ ਵਾਲਾ ਹੋਵੇ, ਕੱਚਾ ਬੰਦਾ ਹੋਵੇ, ਕਿਸੇ ਤਰ੍ਹਾਂ ਵੀ ਹੋਵੇ, ਉਹਨੂੰ ਟਰੰਪ ਸਰਕਾਰ ਨਾ ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੀ ਜਦ ਤੱਕ ਕੋਈ ਸੋਲਿਡ ਰੀਜ਼ਨ ਨਹੀਂ ਮਿਲਦਾ।
ਅੱਛਾ ਜੀ।
ਹਾਂ, ਚਲੋ ਰੀਜ਼ਨ ਮਿਲ ਜਾਊਗਾ ਸੋਲਿਡ ਤੇ ਫਿਰ ਉਹ ਕਰ ਸਕਦੇ ਆ, ਇਹਦੇ 'ਚ ਕੋਈ ਉਹ ਦੂਜੀ ਗੱਲ ਨਹੀਂ ਹੈ।
ਅੱਛਾ ਜੀ।
ਪਰ ਜਿਸ ਪ੍ਰਕਾਰ ਟਰੰਪ ਨੇ ਲਾਇਆ ਸੀ ਨਾ ਕਿ ਯਕਦਮ ਹੀ ਕਿਸੇ ਨੂੰ ਵੀ ਫੜੋ ਤੇ ਕਿੱਦਾਂ ਵੀ ਕਰ ਦੋ, ਤੇ ਉਹ ਵਾਲੀ ਜਿਹੜੀ ਚੀਜ਼ ਆ, ਉਸ ਚੀਜ਼ ਤੋਂ ਥੋੜਾ ਜਿਹਾ ਬਚਾਅ ਕਹਿ ਲਓ ਕਿ ਸਾਡੇ ਬੰਦਿਆਂ ਦਾ ਜਾਂ ਜਿੰਨੇ ਵੀ ਇਮੀਗ੍ਰੈਂਟਸ ਆ ਜਿੰਨੇ ਵੀ, ਉਹਨਾਂ ਬੰਦਿਆਂ ਦਾ ਬਚਾਅ ਥੋੜਾ ਜਿਹਾ ਹੋਣ ਜਾ ਰਿਹਾ।
ਹਾਂਜੀ। ਹਾਂਜੀ। ਇਹ ਦਲਜੀਤ ਸਿੰਘ ਜੀ, ਮਤਲਬ ਕੌਣ ਕੌਣ, ਜਿੱਦਾਂ ਮੰਨ ਲਓ ਕਿ ਕੋਈ ਅਮਰੀਕਾ ਦੇ ਵਿੱਚ ਦੋ ਹਜ਼ਾਰ ਵੀਹ ਤੋਂ ਗਿਆ ਹੋਇਆ ਆ, ਮਤਲਬ ਉਹ ਹੁਣ
ਜੀ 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 ਏਦਾਂ ਸੀਗਾ ਨਾ ਕਰਮਵੀਰ ਜੀ, ਆਪਾਂ ਇਹ ਦੱਸਿਆ ਸੀ ਕਿ ਜਿੱਦਾਂ ਟਰੱਕ ਡਰਾਈਵਰ ਆ, ਉਹਨਾਂ ਨੂੰ ਪੁੱਛ ਕੇ ਛਾਣਬੀਣ ਹੋ ਰਹੀ ਆ, ਉਹਨਾਂ ਨੂੰ ਰੋਕਿਆ ਜਾ ਰਿਹਾ ਰਸਤੇ ਦੇ ਵਿੱਚ, ਹਨਾ, ਇਸ ਪ੍ਰਕਾਰ ਦੇ ਹਾਲਾਤ ਜਿਹੜੇ ਆ ਉੱਥੇ ਸੀਗੇ, ਹਾਲੇ ਵੀ ਹੈਗੇ ਆ।
ਜੀ।
ਤੇ ਪਰ ਇਹ ਆਰਡਰ ਜਿਹੜਾ ਇਸ ਗੱਲ ਲਈ ਦਿੱਤਾ ਗਿਆ ਹੈ ਕਿ ਉਹ ਜੋ ਵੀ ਹਾਲਾਤ ਆ ਇਸ ਪ੍ਰਕਾਰ ਦੇ, ਉਹਨਾਂ ਨੂੰ ਏਦਾਂ ਨਾ ਰੱਖਿਆ ਜਾਏ। ਅਗਰ ਤੁਸੀਂ ਪੁੱਛਗਿੱਛ ਕਰਨੀ ਵੀ ਆ ਤਾਂ ਉਹ ਜਿਹੜੇ ਟਰੱਕਾਂ ਦੇ ਜਿਹੜੇ ਓਨਰ ਆ ਉਹਨਾਂ ਤੋਂ ਪੁੱਛਗਿੱਛ ਕਰੋ ਉਹਨਾਂ ਬੰਦਿਆਂ ਦੇ ਬਾਰੇ।
ਅੱਛਾ ਜੀ।
ਠੀਕ ਆ ਜੀ, ਕਿ ਸਿੱਧਾ ਉਹਨਾਂ ਨੂੰ ਫੜ ਕੇ ਤੁਸੀਂ ਕੋਈ ਪੁੱਛਗਿੱਛ ਨਹੀਂ ਕਰ ਸਕਦੇ।
ਤਾਂ ਪੰਜਾਬ ਦੇ ਲਈ ਪੂਰੀ ਵੱਡੀ ਖੁਸ਼ਖਬਰੀ ਆ ਗਈ ਆ, ਜਿੰਨੇ ਕਿ ਡੀਪੋਰਟ ਹੋ ਕੇ ਆਏ ਨੇ। ਇੱਕ ਖਬਰ ਇਸ ਤੋਂ ਵੀ ਵੱਡੀ ਹੋਰ ਯਾਨੀ ਆਸ਼ੰਕਾ ਜਤਾਈ ਜਾ ਰਹੀ ਹੈ, ਉਹ ਇਸ ਤੋਂ ਵੀ ਹੈਰਾਨ ਕਰ ਦੇਣ ਵਾਲੀ ਆ। ਤੁਸੀਂ ਯਕੀਨ ਨਹੀਂ ਮੰਨੋਗੇ, ਖਬਰ ਇਹ ਵੀ ਆ ਰਹੀ ਹੈ ਕਿ ਜਿੰਨੇ ਵੀ ਮੁੰਡੇ ਡੀਪੋਰਟ ਹੋਏ ਨੇ ਉਹਨਾਂ ਦੀ ਵਾਪਸੀ ਹੋ ਸਕਦੀ ਹੈ। ਕਿਉਂ ਹੋ ਸਕਦੀ ਹੈ? ਕਿਉਂਕਿ ਜਿਹੜੇ ਟਰੰਪ ਸਰਕਾਰ ਹੈ ਜਿਹੜੀ, ਜਿਹੜੇ ਖੁਦ ਟਰੰਪ ਨੇ, ਉਹਨਾਂ ਦਾ ਦਰਅਸਲ ਮੈਂਟਲੀ ਦਿਮਾਗ ਦੱਸਿਆ ਜਾ ਰਿਹਾ ਕਿ ਸੰਤੁਲਨ ਖੋ ਬੈਠੇ ਨੇ। ਇਸ ਕਰਕੇ ਉਹਨਾਂ ਨੇ ਵੱਡੇ ਵੱਡੇ ਯਾਨੀ ਇੱਕ ਬਹੁਤ ਵੱਡੇ ਫੈਸਲੇ ਲਏ ਨੇ ਜਿਨ੍ਹਾਂ ਨੂੰ ਪੂਰਾ ਵਿਸ਼ਵ ਦੇਖ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਜੇਕਰ ਕਿਸੇ ਨੇ ਤੁਸੀਂ ਦੇਖਿਆ ਐਸਾ ਮਾਮਲਾ ਪੂਰੇ ਵਿਸ਼ਵ ਦੇ ਵਿੱਚੋਂ ਕਿਸੇ ਨੇਤੇ ਦੁਆਰਾ ਜਾਂ ਫਿਰ ਕਿਸੇ ਰਾਸ਼ਟਰਪਤੀ ਦੁਆਰਾ ਐਸਾ ਫੈਸਲਾ ਲਿਆ ਗਿਆ ਹੋਵੇ ਕਿ ਹਰ ਇੱਕ ਕੰਟਰੀ ਦਾ ਬੰਦਾ ਵਾਪਸ ਜਾਓ, ਮੈਂ ਡੀਪੋਰਟ ਕਰਨ ਲੱਗਿਆ। ਤਾਂ ਹੁਣ ਬਹੁਤ ਵੱਡਾ ਫੈਸਲਾ ਆ ਗਿਆ ਕਿ ਜਿਹੜੀ ਭਾਰਤ ਸਰਕਾਰ ਹੈ ਇਹਦੀਆਂ ਵੀ ਅੱਖਾਂ ਖੁੱਲ ਗਈਆਂ ਨੇ ਕਿ ਟਰੰਪ ਸਰਕਾਰ ਕਿਸੇ ਦੀ ਵੀ ਸਕੀ ਨਹੀਂ ਹੈਗੀ, ਕਿਉਂਕਿ ਅਮਰੀਕਾ ਦੇ ਵਿੱਚੋਂ ਉਹਨਾਂ ਨੇ ਹਰ ਇੱਕ ਕੰਟਰੀ ਦੇ ਬੰਦਿਆਂ ਨੂੰ ਵਾਪਸ ਕਰ ਲਿਆ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਐਸੀ ਖੁਸ਼ਖਬਰੀ ਹੈ ਕਿ ਜਿੰਨੇ ਵੀ ਪੰਜਾਬ ਦੇ ਸਾਡੇ ਉਧਰ ਲੋਕ ਬੈਠੇ ਨੇ ਉਹਨਾਂ ਨੂੰ ਹੁਣ ਖਤਰਾ ਬਿਲਕੁਲ ਖਤਮ ਹੋ ਗਿਆ, ਕਿਉਂਕਿ ਟਰੰਪ ਸਰਕਾਰ ਤੇ ਫੰਦਾ ਕੱਸ ਦਿੱਤਾ ਲੋਕਲ ਜੱਜ ਨੇ, ਪੂਰੀ ਤਰ੍ਹਾਂ ਯਾਨੀ ਉਹਦੇ ਫੈਸਲਿਆਂ ਦੇ ਉੱਤੇ ਰੋਕ ਲਾ ਦਿੱਤੀ ਹੈ। ਪਿੱਛੇ ਜੇ ਤੁਸੀਂ ਸੁਣਿਆ ਹੋਣਾ ਇੱਕ ਬਹੁਤ ਵੱਡੀ ਭਵਿੱਖਬਾਣੀ ਹੋਈ ਹੈ ਸਾਡੇ ਇੱਕ ਨੈਸ਼ਨਲ ਨਿਊਜ਼ ਚੈਨਲ ਤੇ, ਤੁਸੀਂ ਜ਼ਰੂਰ ਸੁਣਿਆ ਹੋਣਾ ਕਿ ਟਰੰਪ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਉਹਨਾਂ ਨੂੰ ਦਬਾ ਇੱਕ ਆਪਣਾ ਉਹ ਦਿਮਾਗੀ ਸੰਤੁਲਨ ਖੋ ਲੈਣਗੇ। ਕਿਉਂ? ਕਿਉਂਕਿ ਉਹਨਾਂ ਦਾ ਦਿਮਾਗ ਦਰਅਸਲ ਵਿਗੜ ਚੁੱਕਿਆ। ਇਸ ਗੱਲ ਦੇ ਸੰਕੇਤ ਤੁਹਾਨੂੰ ਹੁਣ ਵੀ ਮਿਲ ਰਹੇ ਨੇ, ਕਿਉਂਕਿ ਟਰੰਪ ਇੱਕ ਉਹ ਸ਼ਖਸ ਹੈ ਜਿਹਦੇ ਸਿਰ ਤੇ ਚੜ੍ਹਿਆ ਸੱਤਾ ਦਾ ਨਸ਼ਾ, ਉਹਨੂੰ ਦਿਮਾਗ ਦੀ ਸੰਤੁਲਨ ਦੀ ਵਿਗੜੀ ਹਾਲਤ ਕਹਿ ਲਓ ਤੇ ਚਾਹੇ ਉਸ ਦੇ ਸੱਤਾ ਦਾ ਨਸ਼ਾ ਕਹਿ ਲਓ, ਕਿਉਂਕਿ ਵਿਸ਼ਵ ਦੇ ਵਿੱਚੋਂ ਸਭ ਤੋਂ ਵੱਡਾ ਇੱਕ ਅਮੀਰ ਔਰ ਪਾਵਰਫੁਲ ਦੇਸ਼ ਦਾ ਰਾਸ਼ਟਰਪਤੀ ਹੈ ਡੋਨਲਡ ਟਰੰਪ। ਇਸ ਕਰਕੇ ਉਹਨੂੰ ਲੱਗਦਾ ਕਿ ਮੈਂ ਦੁਨੀਆ ਦਾ ਬਾਦਸ਼ਾਹ, ਪਰ ਨਹੀਂ। ਕਿਉਂ? ਕਿਉਂਕਿ ਇੱਕ ਬਾਦਸ਼ਾਹ ਹੋਰ ਬੈਠਾ ਜਿਹੜਾ ਕਿਸੇ ਨੂੰ ਵੀ ਹੈਕ ਕਰ ਸਕਦਾ। ਜਿਵੇਂ ਸਾਡੇ ਮੁੰਡਿਆਂ ਨੂੰ ਡੀਪੋਰਟ ਕੀਤਾ ਜਾ ਰਿਹਾ, ਤਾਂ ਤੁਹਾਡੀ ਜਿਹੜੀ ਦਿਮਾਗੀ ਸੰਤੁਲਨ ਹੈ, ਤਾਂ ਹੁਣ ਜੋਤਸ਼ੀ ਵੀ ਦੱਸ ਰਹੇ ਨੇ, ਤਾਂ ਹੁਣ ਬਹੁਤ ਵੱਡੇ ਵੱਡੇ ਪੰਡਤ ਵੀ ਦੱਸ ਰਹੇ ਨੇ ਜਿਹੜੇ ਕਿ ਹਿੰਦੁਸਤਾਨ ਦੇ ਵਿੱਚੋਂ, ਕਿ ਜਿਹੜੇ ਟਰੰਪ ਸਾਹਿਬ ਨੇ ਇਹਨਾਂ ਦਾ ਕਿਤੇ ਨਾ ਕਿਤੇ ਮੈਂਟਲੀ ਯਾਨੀ ਪ੍ਰੋਬਲਮ ਹੋ ਰਹੀ ਹੈ ਤੇ ਉਹ ਆਪਣਾ ਦਿਮਾਗੀ ਸੰਤੁਲਨ ਖੋ ਬੈਠੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਲਈ ਤਾਂ ਬਹੁਤ ਵੱਡੀ ਖੁਸ਼ਖਬਰੀ ਹੈ, ਪੂਰੇ ਭਾਰਤ ਦੇ ਲੋਕਾਂ ਲਈ ਹੈ, ਕਿਉਂਕਿ ਜਿੰਨੇ ਵੀ ਲੋਕ ਜਾਂਦੇ ਨੇ ਉਹਨਾਂ ਲੋਕਾਂ ਨੂੰ ਇੱਕ ਬਹੁਤ ਵੱਡਾ ਖਤਰਾ ਇਹੀ ਮੰਡਰਾ ਰਿਹਾ ਸੀ ਉਹਨਾਂ ਦੇ ਪੂਰੇ ਪਰਿਵਾਰਾਂ ਦੇ ਉੱਤੇ ਕਿ ਭਾਈ ਸਾਡੇ ਜਿਹੜੇ ਬੱਚੇ ਗਏ ਨੇ ਉਹ ਕਿਤੇ ਅਣਸੁਰੱਖਿਅਤ ਨਾ ਹੋਣ। ਪਰ ਹੁਣ ਜਿਹੜੀ ਖਬਰ ਆਈ ਹੈ, ਡੋਨਲਡ ਟਰੰਪ ਦੇ ਹਰ ਇੱਕ ਆਰਡਰ ਤੇ ਰੋਕ ਲਾ ਦਿੱਤੀ ਹੈ ਲੋਕਲ ਜੱਜ ਨੇ, ਤੇ ਡੋਨਲਡ ਟਰੰਪ ਹੁਣ ਕਿਸੇ ਨੂੰ ਵੀ ਡੀਪੋਰਟ ਨਹੀਂ ਕਰ ਪਾਉਣਗੇ। ਤਾਂ ਬਹੁਤ ਵੱਡੀ ਗੱਲ ਹੈ ਪੂਰੇ ਪੰਜਾਬ ਭਰ ਦੇ ਲੋਕਾਂ ਲਈ, ਅਲੱਗ-ਅਲੱਗ ਸਟੇਟਾਂ ਦੇ ਲੋਕਾਂ ਲਈ, ਪੂਰੇ ਮੁਲਕ ਦੇ ਲੋਕਾਂ ਲਈ, ਜਿਹੜਾ ਕਿ ਸਾਡੇ ਹਿੰਦੁਸਤਾਨ ਦੀ ਧਰਤੀ ਦੇ ਉੱਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਅਮਰੀਕਾ ਜਾ ਕੇ ਵਸੇ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਵੱਡੇ ਪੱਧਰ ਤੇ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਨੌਜਵਾਨਾਂ ਦੇ ਘਰਾਂ ਤੱਕ ਪਹੁੰਚੇ, ਉਹਨਾਂ ਦੇ ਮਾਤਾ-ਪਿਤਾ ਨੂੰ ਇਹ ਗੱਲ ਦਾ ਸਕੂਨ ਮਿਲੇ ਕਿ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਦੇ ਹਰ ਇੱਕ ਫੈਸਲੇ ਤੇ ਰੋਕ ਲੱਗੀ ਹੈ। ਔਰ ਉਸ ਤੋਂ ਬਾਅਦ ਜਿਹੜੇ ਡੀਪੋਰਟ ਹੁੰਦੇ ਸੀ ਉਹ ਤਾਂ ਨਹੀਂ ਹੋਣਗੇ, ਪਰ ਜਿਹੜੇ ਅੱਧ ਵਿਚਾਲੇ ਨੇ ਉਹਨਾਂ ਦਾ ਕਿਤੇ ਨਾ ਕਿਤੇ ਵਾਪਸੀ ਹਿੰਦੁਸਤਾਨ ਨੂੰ ਹੋ ਸਕਦੀ ਹੈ। ਇਹ ਜ਼ਰੂਰ ਗੱਲ ਹੈਗੀ ਹੈ, ਇਹ ਜ਼ਰੂਰ ਗੱਲ ਸਾਹਮਣੇ ਆਈ ਹੈ। ਤਾਂ ਪਰ ਹੁਣ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।